ਸਾਲ ਤੋਂ ਲਗਾਤਾਰ ਪੰਚਾਇਤੀ ਜ਼ਮੀਨ ਤੇ ਕਬਜ਼ਾ ਜੀ। ਸਾਡਾ ਹਾਈ ਕੋਰਟ 'ਚ ਕੇਸ ਚੱਲਦਾ ਸੀਗਾ ਸਰ। ਹਰੇਕ ਸਾਲ ਅਸੀਂ ਮੇਨ ਪ੍ਰੋਫਿਟ ਉੱਥੇ ਪੜਾਉਂਦੇ ਰਹੇ ਹਾਂ ਜੀ। ਖਜ਼ਾਨੇ ਸਾਡਾ ਜਮ੍ਹਾਂ ਹੋ ਰਿਹਾ ਹੈ ਜੀ। ਇਸ ਸਾਲ ਬਿਨਾਂ ਕੋਈ ਨੋਟਿਸ ਦੇ ਇਹ ਮਾਣਯੋਗ ਹਾਈ ਕੋਰਟ ਨੇ ਅੱਜ ਤੋਂ 10ਵੇਂ ਮਹੀਨੇ ਦੇ ਵਿੱਚ ਪੰਚਾਇਤ ਦੇ ਹੱਕ 'ਚ ਫੈਸਲਾ ਦਿੱਤਾ ਸੀਗਾ, ਪਰ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ ਜੀ, ਸਾਨੂੰ ਕੋਈ ਦੱਸਿਆ ਨਹੀਂ ਗਿਆ ਹੈਗਾ। ਬਿਨਾਂ ਨੋਟਿਸ ਦੱਸੇ ਇਹਨਾਂ ਨੇ ਬੋਲੀ ਸ਼ੁਰੂ ਕੀਤੀ ਹੈ ਜੀ। ਹੁਣ ਸਾਡੀ ਉੱਥੇ ਫਸਲ ਖੜੀ ਹੈ ਜੀ, ਸਾਡੀ ਫਸਲ ਬਰਬਾਦ ਹੋਊਗੀ, ਲੋਕ ਸਾਡੇ ਦੇ ਉੱਪਰ ਆ ਕੇ ਸਾਡੇ ਨਾਲ ਲੜਨਗੇ ਜੀ। ਜਿਸ ਟੱਕ ਦੀ ਮੈਂ ਵਾਹੀ ਬਹਾਈ ਕਰ ਰਿਹਾ, ਉਸ ਟੱਕ ਤੇ ਜੇ ਕਿਸੇ ਹੋਰ ਨੇ ਬੋਲੀ ਦਿੱਤੀ ਤਾਂ ਮੇਰੇ ਨਾਲ ਉਹਦਾ ਝਗੜਾ ਹੋਊਗਾ, ਸਾਡਾ ਜਾਨ ਮਾਲ ਦਾ ਨੁਕਸਾਨ ਹੋਊਗਾ ਜੀ। ਹਾਂ, ਸਾਡੀ
ਮਾਮਲਾ ਭਾਰੀ ਰਹੇ ਹੋ।
ਹਾਂਜੀ ਹਾਂਜੀ ਹਾਂਜੀ।
ਫਿਰ ਬੋਲੀ ਕਰਾਉਣ ਦੀ ਕੀ ਜ਼ਰੂਰਤ ਹੈ?
ਇਹ ਸਰ ਪਿੰਡ ਦੇ ਦੋ ਬੰਦੇ ਨੇ ਜੀ, ਇਹ ਪੋਲੀਟੀਕਲ ਪ੍ਰੈਸ਼ਰ ਆ ਸਰ, ਔਰ BDO ਸਾਹਿਬ ਤੇ ਵੀ ਪ੍ਰੈਸ਼ਰ ਹੈ ਜੀ। ਅਸੀਂ ਮਤਲਬ ਹਰ ਜਗ੍ਹਾ ਜਾ ਕੇ ਦੇਖ ਚੁੱਕੇ ਹਾਂ, ਪਰ ਸਾਡੀ ਕਿਤੇ ਸੁਣਵਾਈ ਨਹੀਂ ਹੁੰਦੀ।
ਜਿਹਨਾਂ ਦੀ ਗੱਲ ਕਰਦੇ ਹੋ, ਉਹ ਤਾਂ ਅਕਾਲੀ ਦਲ ਨਾਲ ਸੰਬੰਧਿਤ ਰਹੇ ਨੇ, ਉਹ ਅੱਜ ਆਮ ਆਦਮੀ ਨਾਲ ਕਿੱਦਾਂ ਹੋ ਗਏ?
ਉਹ ਸਰ ਉਹਨਾਂ ਦਾ ਕੋਈ ਉਹ ਨਹੀਂ, ਸਟੈਂਡ ਹੀ ਨਹੀਂ ਹੈਗਾ। ਇਹ ਸਾਰਾ ਪਿੰਡ ਦੱਸ ਸਕਦਾ ਜੀ, ਕੋਈ ਸਟੈਂਡ ਨਹੀਂ ਹੈਗਾ ਇਸ ਗੱਲ ਦਾ। ਅਸੀਂ ਸਰ ਇਹ ਮੰਗ ਕਰਦੇ ਹਾਂ ਸਾਨੂੰ ਨਿਆਂ ਦਿਵਾਇਆ ਜਾਵੇ, ਇਸ ਸਾਲ ਦੀ ਫਸਲ ਸਾਡੀ ਬਚਾਈ ਜਾਵੇ।
ਜੇਕਰ ਹੁਣ ਬੋਲੀ ਕਰਨ ਕੋਈ ਅਧਿਕਾਰੀ ਆਉਂਦਾ ਤਾਂ ਕੀ ਕਰੋਗੇ?
ਅਸੀਂ ਉਸ ਦਾ ਵਿਰੋਧ ਕਰਾਂਗੇ, ਬੋਲੀ ਨਹੀਂ ਹੋਣ ਦਿਆਂਗੇ।
ਕਿਸੇ ਵੀ ਹਾਲਤ 'ਚ ਅਸੀਂ ਬੋਲੀ ਨਹੀਂ ਹੋਣ
ਸਾਡੀ ਪ੍ਰਸ਼ਾਸਨ ਅੱਗੇ, ਸਰਕਾਰ ਅੱਗੇ ਪੁਰਜ਼ੋਰ ਅਪੀਲ ਕਰਦੇ ਹਾਂ ਹੱਥ ਜੋੜ ਕੇ ਵੀ ਸਾਨੂੰ ਬਚਾਇਆ ਜਾਵੇ ਜੀ ਕਿਸੇ ਤਰੀਕੇ ਨਾਲ। ਇਹ ਧਨਾੜ ਆਦਮੀ ਸਾਨੂੰ ਦਬਾਉਣ ਨੂੰ ਫਿਰਦੇ ਆ ਜੀ, ਸਾਡੀ ਜ਼ਮੀਨਾਂ ਦੇ ਇਹਨਾਂ ਤੇ ਕਬਜ਼ਾ ਕਰਨ ਨੂੰ ਫਿਰਦੇ।
ਪ੍ਰਸ਼ਾਸਨ।
ਮੇਵਾ ਸਿੰਘ ਸਰਪੰਚ ਹੈ।
ਸਰ, ਕੀ ਮਸਲਾ ਕੀ ਆ ਜਿਹੜਾ 30 ਸਾਲ ਦੀ ਜ਼ਮੀਨ ਦੇ ਉੱਪਰ ਪਹਿਲਾਂ ਧਿਰ ਕਬਜ਼ਾ, ਅੱਜ ਦੁਬਾਰਾ ਬੋਲੀ ਹੋ ਰਹੀ ਹੈ ਫਸਲ ਬੀਜੀ ਤੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮਸਲਾ ਇਹ ਹੈ ਜੀ, ਸਾਡੇ 28 ਸਾਲ ਹੋ ਗਏ ਕੇਸ ਚੱਲਦੇ ਨੂੰ, ਸਟੇ ਲੱਗੀ ਹੋਈ ਸੀ ਹਾਈ ਕੋਰਟ ਸਾਹਿਬ ਦੀ, ਅਤੇ ਮੈਂ 4 ਸਾਲ ਤੋਂ ਇਕੱਲੇ ਨੇ ਇਹਦਾ ਉੱਥੇ ਰਿਟ ਲਾ ਕੇ ਕੇਸ ਕਰਕੇ ਸ਼ੁਰੂ ਕੀਤਾ। ਅਖੀਰ 4 ਸਾਲ ਬਾਅਦ ਮੈਂ ਇਹ ਕੇਸ ਜਿੱਤਿਆ ਆਪਣੇ ਵੱਲੋਂ। ਨਾ ਕੋਈ ਮੈਂ ਗੌਰਮੈਂਟ ਤੋਂ, ਨਾ ਕੋਈ ਪਿੰਡ ਤੋਂ ਪੈਸਾ ਨਹੀਂ ਲਿਆ, ਆਪਣੇ ਕੋਲੋਂ ਖਰਚੇ। ਗੌਰਮੈਂਟ ਵਾਲਿਆਂ ਨੂੰ ਵੀ ਆਪਣੀ ਗੱਡੀ ਆਪਣੇ ਖਰਚੇ 'ਤੇ ਲਿਜਾਂਦਾ ਰਿਹਾ। ਹੁਣ ਕਹਾਣੀ ਇਹ ਆ ਕਿ ਜਾਂ ਤਾਂ ਇਹ 2-3 ਮਹੀਨੇ ਪਹਿਲਾਂ ਸਾਨੂੰ ਅਨਾਉਂਸ ਕਰਦੇ, ਨੋਟਿਸ ਦਿੰਦੇ ਵੀ ਆਪਾਂ ਕਾਬਜ਼ ਹੈ, ਅਸੀਂ ਜਿੱਤੇ ਹੋਏ ਹਾਂ, ਕੋਈ ਕੰਮ ਨਾ ਕਰਿਓ। ਹੁਣ ਜਿਹੜੇ ਗਰੀਬ ਲੋਕ ਆ, ਉਹਨਾਂ ਨੇ ਕਣਕਾਂ ਬੀਜ ਆਪਣੀਆਂ ਜੀਰੀਆਂ ਬੀਜ ਲਈਆਂ। ਇਹੀ ਕਹਾਣੀ ਹੈ ਵੀ ਇਹਨਾਂ ਨੂੰ ਟਾਈਮ ਦੇਣਾ ਚਾਹੀਦਾ, ਅਗਲੀ ਵਾਰ ਬੋਲੀ ਕਰ ਲੈਣ ਉਹ।
ਨਹੀਂ, ਤੁਸੀਂ ਤੁਹਾਡੇ ਤੇ ਵੀ ਪੰਚਾਇਤ ਤੇ ਇਲਜ਼ਾਮ ਲੱਗਣੇ ਨੇ ਵੀ ਉਹ ਹਾਲੇ ਜਗ੍ਹਾ ਦਾ ਕੇਸ ਚੱਲ ਰਿਹਾ ਔਰ ਜਗ੍ਹਾ ਪੰਚਾਇਤ ਦੇ ਹਾਲੇ ਇੰਤਕਾਲ ਨਹੀਂ ਹੋਇਆ।
ਉਹ ਦੇਖੋ, ਇਹ ਕਲੀਅਰ ਹੈ, ਹੋਣਾ ਨਹੀਂ ਹੋ ਜਾਊਗਾ, ਪਰ ਪੰਚਾਇਤ ਦੇ ਹੱਕ ਵਿੱਚ ਹਾਈ ਕੋਰਟ ਨੇ, ਮਾਨਯੋਗ ਹਾਈ ਕੋਰਟ ਨੇ ਇਹ ਦੇ ਦਿੱਤਾ ਸਾਨੂੰ ਵੀ ਇਹ ਪੰਚਾਇਤ ਓਕੇ।
ਇੰਤਕਾਲ ਹੋ ਗਿਆ ਜੀ ਹੁਣ?
ਨਹੀਂ, ਇੰਤਕਾਲ ਨਹੀਂ ਸੀ।
ਪਰ ਜਦ ਮਾਲਕੀ ਉਹ ਪੰਚਾਇਤ ਦੀ ਇਹ ਬਣੀ ਨਹੀਂ ਤਾਂ ਫਿਰ ਸਰਕਾਰ ਬੋਲੀ ਕਿੱਦਾਂ ਕਰਾ ਦੂ?
ਹਾਂ, ਪਹਿਲਾਂ ਉਹੀ ਹੋ ਗਿਆ ਨਾ। ਇੱਕ ਮਿੰਟ ਸੁਣੋ, ਇਦੋਂ ਪਹਿਲਾਂ, ਇੱਕ ਮਿੰਟ, ਇੱਕ ਮਿੰਟ, ਜੋ 28 ਸਾਲ ਤੋਂ ਪਹਿਲਾਂ ਸੀਗਾ ਇਹ, ਜਦ ਮਾਲਕ ਪੰਚਾਇਤ ਤੇ ਸੀਗੀ, ਇੰਤਕਾਲ ਪੰਚਾਇਤ ਦੇ ਨਾਲ, ਉਹਨਾਂ ਨੇ ਇਹ ਕਹਿਤਾ ਵੀ ਜਿੱਤੀ ਹੈ ਪੰਚਾਇਤ ਹੀ ਹੈ ਇਹ, ਅਸੀਂ ਇਹ ਨਹੀਂ ਰੋਕਦੇ, ਹੈ ਜ਼ਮੀਨ ਪੰਚਾਇਤ ਦੀ ਹੈ, ਪਰ ਆਹ ਹੁਣ ਜਿਹੜੇ ਲੋਕਾਂ ਨੇ, ਗਰੀਬਾਂ ਨੇ ਬੀਜ ਲਈਆਂ, ਇਹ ਟਾਈਮ ਦੇਣਾ ਚਾਹੀਦਾ।
ਤੁਸੀਂ ਮੌਜੂਦਾ ਸਰਪੰਚ ਹੋ, ਤੁਸੀਂ ਕਿਉਂ ਨਹੀਂ ਅਪੀਲ ਕੀਤੀ ਸਰਕਾਰ ਨੂੰ?
ਮੈਂ 4 ਵਾਰ ਜਾਇਆ ਜੀ। ਵੀ ਆਹ ਮੈਂ ਅਪੀਲ ਕਿਉਂ ਕਰਦਾ ਮੈਂ? ਕਿਉਂਕਿ ਮੈਂ ਤਾਂ ਚਾਹੁੰਦੀ ਵੀ ਪੰਚਾਇਤ ਨੂੰ ਮਿਲੇ। ਸੁਣੋ ਗੱਲ, ਮੈਂ ਚਾਹੁੰਦਾ ਸੀ, ਮੈਂ ਕੇਸ ਲੜੇ, ਆਪਣੇ ਕੋਲੋਂ ਲੜਿਆ।
ਨਹੀਂ, ਬੋਲੀ ਦੀ ਗੱਲ ਕਰ ਰਹੇ ਹਾਂ, ਜਿਹੜੀ ਬੋਲੀ ਹੋ ਰਹੀ ਹੈ।
ਬੋਲੀ ਮੈਂ ਕਿਹਾ ਸੀ ਉਹਨਾਂ ਨੂੰ, ਆਪ ਸੁਖਜੀਤ ਨੂੰ ਮੈਂ ਕਿਹਾ ਵੀ ਹਾਲੇ ਰੋਕ ਲਓ ਆਪਾਂ।
ਬੀਡੀਪੀ ਨਾਲ ਤੁਹਾਡੀ ਗੱਲ ਹੋਈ?
BDPO ਮੈਂ 2 ਵਾਰ ਜਾਇਆ, ਉੱਦਣ ਵੀ ਕਿਹਾ ਸੀਗਾ ਵੀ ਹਾਲੇ ਰੋਕ ਲਓ ਆਪਾਂ, ਸਾਹਮਣੇ ਬੈਠ ਕੇ ਆਹਮੋ ਸਾਹਮਣੇ ਵੀ ਇਹਨੂੰ ਰੋਕ ਦਿਓ, 6 ਮਹੀਨੇ ਤੋਂ ਬਾਅਦ ਆਪਾਂ ਬੋਲੀ ਕਰਾਂਗੇ, ਆਹ ਸਾਉਣੀ ਦੀ ਲੰਘ ਜਾਣ ਦਿਓ।
ਤੁਸੀਂ ਮੌਜੂਦਾ ਰਹੇ ਹੋ ਸਰਪੰਚ, ਫਿਰ ਵੀ ਤੁਸੀਂ ਮੁਸ਼ਕਲਾਂ ਜਿਹੜੀਆਂ ਆਪਣੇ ਤੁਹਾਡੇ ਇੱਥੇ ਆ ਰਹੇ ਨੇ ਪਰਿਵਾਰਾਂ ਨੂੰ, ਉਹਦਾ ਹੱਲ ਤੁਸੀਂ ਵੀ ਕਰ ਸਕਦੇ ਹੋ। ਤੁਸੀਂ ਕਿਉਂਕਿ
ਇੱਕ ਮਿੰਟ, ਹੱਲ ਇਹੀ ਹੋਊਗਾ ਸਾਡਾ ਤਾਂ ਅੱਗੇ ਜਾ ਕੇ ਕਹਿਣਾ ਹੀ ਹੈ ਵੀ ਜਾਂ ਤਾਂ ਆਪਾਂ 2 ਮਹੀਨੇ ਪਹਿਲਾਂ ਨੋਟਿਸ ਦਿੰਦੇ, ਆਪਾਂ ਨਾ ਬੀਜਣ ਦਿੰਦੇ। ਹੁਣ ਇਹ ਲੋਕ ਅਣਜਾਣ ਨੇ, ਇਹਨਾਂ ਨੂੰ ਪਤਾ ਹੀ ਨਹੀਂ, 28 ਸਾਲ ਵਾਂਗੂ ਅੱਗੇ ਵਾਂਗੂ ਬੀਜੀ ਗਏ ਨੇ, ਬੀਜ ਲੀਆਂ। ਇਹ ਮੈਂ ਕਹਿ ਚੁੱਕਿਆ ਉਹਨਾਂ ਨੂੰ ਜਾ ਕੇ ਆਪ ਵੀ ਸਾਰੀਆਂ ਫਸਲਾਂ ਬੀਜ ਚੁੱਕੀਆਂ, ਕੋਈ ਵੀ ਪਲਾਟ ਖਾਲੀ ਨਹੀਂ ਹੈ। ਆਪਾਂ ਨਾ ਇਹ ਗਲਤ ਕੰਮ ਕਰੀਏ, ਸਾਡੇ ਪਿੰਡ ਘਸਮਾਨ ਪਊਗਾ। ਇਹ ਗੱਲ ਹੋਈ ਹੈ, ਸੁਖਜੀਤ ਜੀ ਨੂੰ ਕਹੀ, ਉਹ ਕਹਿੰਦਾ ਕੋਈ ਨਾ ਹੋ ਗਈ, ਦੇਖਾਂਗੇ ਆਪਾਂ।
ਪਰ ਜੇ ਪਿੰਡ 'ਚ ਕੋਈ
ਉਹ ਤਾਂ ਮੈਨੂੰ ਕਹਿੰਦੇ ਨੇ ਸਰਪੰਚ ਤੂੰ ਸਾਡੇ ਨਾਲ ਆ ਉੱਧਰ, ਮੈਂ ਕਿਹਾ ਮੈਂ ਤੁਹਾਡੇ ਨਾਲ ਸੀਗਾ, ਪਰ ਇਹ ਕੰਮ 'ਚ ਮੈਂ ਪਿੰਡ ਦੇ ਨਾਲ ਆ।
ਸਰ, ਜਿਹੜਾ ਜ਼ਮੀਨ ਦਾ ਰੌਲਾ ਪੈ ਰਿਹਾ ਪਿੰਡ ਖੱਟੜਾ ਦਾ, ਜਿਹੜਾ ਐਸਸੀ ਭਾਈਚਾਰੇ ਕੋਲ ਜ਼ਮੀਨ ਹੈ ਟੱਕ, ਉਹ ਤੁਹਾਡਾ ਨਾਂ ਲੈ ਰਹੇ ਨੇ ਵੀ ਜਿੰਨਾ ਵਿਵਾਦ ਆ ਵੀ ਉਹ ਤੁਹਾਡੇ ਵੱਲੋਂ ਕਹਿੰਦੇ ਵੀ ਸ਼ੁਰੂ ਕਰਿਆ ਹੋਇਆ।
ਐਕਚੁਅਲੀ ਇਹ ਕੇਸ ਜ਼ਮੀਨ ਸ਼ਾਮਲਾਟ ਹੈ ਪਿੰਡ ਦੀ, ਇਹਦਾ ਕੇਸ ਚੱਲਦਾ ਸੀ। ਪਹਿਲਾਂ ਜ਼ਿਮੀਂਦਾਰ ਕਹਿੰਦੇ ਸੀ ਵੀ ਇਹ ਜੁਮਲਾ ਮਾਲਕਾਂ ਨੇ ਸਾਨੂੰ ਦਿੱਤੀ ਜਾਵੇ, ਪੰਚਾਇਤ ਕਹਿੰਦੀ ਸੀ ਸਾਡਾ, ਉਹ ਹਾਈ ਕੋਰਟ 'ਚੋਂ ਫੈਸਲਾ ਹੋਇਆ। ਇਹ ਤਾਂ ਅਦਾਲਤ ਦਾ ਕੰਮ ਹੈ। ਮੈਂ ਨਾ ਇਹ ਜ਼ਮੀਨ 'ਚੋਂ ਵਾਹੁਣਾ, ਨਾ ਮੇਰੀ ਜ਼ਮੀਨ ਦੇ ਨੇੜੇ ਜ਼ਮੀਨ ਹੈ, ਨਾ ਮੇਰਾ ਕੋਈ ਇਸ ਗੱਲ ਦਾ ਵਾਸਤਾ ਹੈ, ਨਾ ਮੇਰੇ ਇਹਦੇ 'ਚ ਮੈਂ ਜ਼ਮੀਨ ਟੱਕ ਲੈਣਾ, ਨਾ ਕਦੇ ਮੈਂ ਲਿਆ, ਨਾ ਮੈਂ ਆਪ ਖੇਤੀ ਕਰਦਾ, ਤੇ ਇਸ ਕਰਕੇ ਮੇਰਾ ਕੋਈ ਇੰਟਰਸਟ ਨਹੀਂ। ਇਹ ਜੋ ਜਿਹੜਾ ਲਾ ਹੈ ਉਹ ਆਪਣਾ ਉਹ ਕਰਨਾ, ਜੋ ਵੀ ਬਣਨਾ ਉਹਦੇ ਮੁਤਾਬਕ ਕਾਰਵਾਈ ਹੋਣੀ ਚਾਹੀਦੀ ਹੈ। ਮੇਰਾ ਜਾਤੀ ਤੌਰ ਤੇ ਇਹਦੇ ਨਾਲ ਦੂਰ ਦਾ ਹੀ ਵਾਸਤਾ ਹੈ।
ਜਿਹੜੇ ਪੀੜਤ ਪਰਿਵਾਰ ਨੇ ਉਹ ਕਹਿੰਦੇ ਵੀ ਸਾਨੂੰ ਵੀ 6 ਮਹੀਨੇ ਦਾ ਮੌਕਾ ਦੇਣਾ ਚਾਹੀਦਾ, ਵੀ ਕੱਲ੍ਹ ਨੋਟਿਸ ਲੱਗਿਆ, ਅੱਜ ਬੋਲੀ ਹੋ ਗਈ, ਵੀ ਇਹ ਇੱਕ ਸਾਡੇ ਨਾਲ ਧੱਕਾ ਹੋ ਰਿਹਾ।
ਇਹ ਦੇਖਣਾ ਜੀ BDO ਨੇ, SDM ਨੇ, ਜਿਹੜਾ ਦਾ ਡਿਪਾਰਟਮੈਂਟ ਹੈ, ਰੈਵਨਿਊ ਨੇ, ਜਿਹੜੇ ਮਰਜ਼ੀ ਨੇ, ਜੋ ਇਹ ਮੇਰਾ ਤਾਂ ਕੋਈ ਉਹ ਨਹੀਂ, ਉਹ ਉਹਨਾਂ ਨੂੰ ਟਾਈਮ ਦੇਣ, ਉਹ ਜੋ ਕਰਨਾ ਉਹਨਾਂ ਦੇ ਗ੍ਰੀਵੀਐਂਸਸ ਨੇ ਸੁਣਨ, ਠੀਕ ਹੈ ਨਾ ਜੀ ਗੱਲ। ਮੇਰਾ ਜੇ ਉਹ ਜ਼ਮੀਨ ਵਾਹੁੰਦੇ ਨੇ ਇੰਨਾ ਚਿਰ ਤੋਂ, ਠੀਕ ਹੈ ਨਾ, ਇਹ ਉਹ ਦੇਖ ਲੈਣ ਵੀ ਕੀ ਕਰਨਾ ਕੀ ਨਹੀਂ ਕਰਨਾ। ਮੇਰਾ ਜਾਤੀ ਤੌਰ 'ਤੇ ਇਹਨਾਂ ਦੇ ਕੋਈ ਰੋਲ ਨਹੀਂ। ਜ਼ਮੀਨ ਜਿਹੜੀ ਆ ਵਾਹੁੰਦੇ ਨੇ, ਐਕਚੁਅਲੀ ਜਿਹੜੇ ਪੀੜਤ ਪਰਿਵਾਰ ਨੇ ਉਹ ਜ਼ਮੀਨ ਵਾਹੁੰਦੇ ਵੀ ਨਹੀਂ ਗੇ।
ਅੱਛਾ ਜੀ।
ਤੁਸੀਂ ਇੱਥੇ ਪਤਾ ਕਰ ਲਓ, ਕਿਉਂਕਿ ਇਹ ਜ਼ਮੀਨ 'ਚ ਤਾਂ ਬੋਰ ਹੀ ਨਹੀਂ ਕੋਈ
ਜੇ 100 ਕਿੱਲੇ 'ਚ ਕੋਈ ਬੋਰ ਨਹੀਂ ਹੈਗਾ ਜੀ?
ਨਾ, ਕੋਈ ਬੋਰ ਨਹੀਂ,
ਕਿਉਂਕਿ 28 ਸਾਲ ਤਾਂ ਹੋ ਗਏ ਕੇਸ ਚੱਲਦੇ ਨੂੰ।
ਪਹਿਲਾਂ ਬੋਰ ਸੀਗੇ,
ਪਹਿਲਾਂ ਬੋਰ ਸੀਗੇ, ਹੁਣ ਤਾਂ ਪਾਣੀ ਉਹ ਇੰਨਾ ਡੂੰਘਾ ਚਲਿਆ ਗਿਆ, ਜਿਹੜੀਆਂ ਆਲੇ ਦੁਆਲੇ ਦੀਆਂ ਮੋਟਰਾਂ ਨੇ ਉਹਨਾਂ ਦਾ ਪਾਣੀ ਲੱਗਦਾ।
ਇੰਜਣ ਲਿਆਉਂਦੇ ਸੀ ਆਪਦਾ ਇੰਜਣ ਰੱਖ ਕੇ ਭਰ ਕੇ।
ਜ਼ਮੀਨ ਜੀਰੀ ਲੱਗ ਚੁੱਕੀ ਹੈ, ਵੀ ਜਿਹੜਾ ਤੁਸੀਂ ਮੇਜ਼ ਪ੍ਰੋਫਿਟ ਆ ਉਹ ਭਰਵਾ ਕੇ ਤੁਸੀਂ ਇੱਕ ਸਾਲ ਲਈ ਐਕਸਟੈਂਡ ਕਰ ਦਿਓ, ਅਗਲੇ ਸਾਲ ਤੁਸੀਂ ਪਹਿਲਾਂ ਮਿਆਦੀ ਕਰਾ ਕੇ ਬੋਲੀ ਕਰਾ ਦਿਓ, ਕਿਸੇ ਨੂੰ ਕੋਈ ਇਤਰਾਜ਼ ਨਹੀਂ, ਸਾਨੂੰ ਵੀ ਕੋਈ ਇਤਰਾਜ਼ ਨਹੀਂ। ਜਿਹੜੇ ਰਿਜ਼ਰਵ ਪ੍ਰਾਈਸ ਦੇ ਉਹ ਪਲਾਟ ਨੇ ਉਹਨਾਂ ਦੀ ਬੋਲੀ ਅਲੱਗ ਹੋਣੀ ਹੁੰਦੀ ਹੈ, ਜਿਹੜੀ ਜਨਰਲ ਕੈਟਾਗਰੀ ਦੇ ਨੇ ਉਹਨਾਂ ਦੀ ਅਲੱਗ। ਅਸੀਂ ਵੀ ਚਾਹੁੰਦੇ ਹਾਂ ਵੀ ਇਹ ਬੋਲੀ ਹੋਵੇ, ਪਰ ਉਹਦੇ ਲਈ ਕੋਈ ਟਾਈਮ ਹੋਣਾ ਚਾਹੀਦਾ। ਜਿਹੜੇ ਵੀਰ ਭਾਈਆਂ ਨੇ ਹੁਣ ਮਿਲ ਕੇ ਬਟਾਈ ਦੇ ਉੱਤੇ ਫਸਲਾਂ ਬੀਜ ਲਈਆਂ, ਉਹਨਾਂ ਦਾ ਤਾਂ ਫਾਈਨੈਂਸ਼ੀਅਲੀ ਨੁਕਸਾਨ ਹੈ ਨਾ। ਹੁਣ ਜੇ ਮੈਂ ਕਿਸੇ ਦੇ ਉੱਤੇ ਬੋਲੀ ਦਊਂਗਾ, ਕੱਲ੍ਹ ਨੂੰ ਅਗਲਾ ਮੇਰੇ ਨਾਲ ਆ ਕੇ ਹੀ ਲੜੂਗਾ। ਅੱਜ ਪ੍ਰਸ਼ਾਸਨ ਪੁਲਿਸ ਲਾ ਕੇ ਕੰਮ ਬੋਲੀ ਕਰਾ ਜੂਗਾ, ਕੱਲ੍ਹ ਨੂੰ ਜੇ ਜਾਣ ਤੋਂ ਬਾਅਦ ਫਿਰ ਰੰਜਿਸ਼ ਤਾਂ ਪਿੰਡ ਦੇ ਵਿੱਚ ਹੀ ਵਧਣੀ ਆ। ਅਸੀਂ BDO ਸਾਹਿਬ ਕੋਲ ਗਏ ਸੀ, BDO ਸਾਹਿਬ ਕਹਿੰਦੇ ਤੁਸੀਂ ਕੌਣ ਹੁੰਦੇ ਹੋ, ਅਸੀਂ ਤਾਂ ਬੋਲੀ ਕਰਾਵਾਂ ਹੀ ਕਰਾਵਾਂਗੇ। ਅਸੀਂ ਕਿਹਾ ਭਾਈ ਕਰਾ ਲਓ, ਹੁਣ ਅਸੀਂ ਤੁਹਾਡੇ ਮੂਹਰੇ, ਪ੍ਰਸ਼ਾਸਨ ਮੂਹਰੇ, ਸਰਕਾਰ ਮੂਹਰੇ ਕੌਣ ਬੋਲ ਸਕਦਾ? ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਇੱਕ ਸਾਲ ਲਈ ਇਹਨੂੰ ਪਿਛਲੀ ਵਾਰ ਵਾਂਗੂ ਮੇਜ਼ ਪ੍ਰੋਫਿਟ ਦੇ ਉੱਤੇ 10% ਵਧਾ ਕੇ ਪੈਸੇ ਜਮ੍ਹਾਂ ਕਰਾ ਲੈਣ ਅਤੇ ਅਗਲੇ ਸਾਲ ਪਹਿਲਾਂ ਦੱਸ ਕੇ ਮਿਆਦੀ ਕਰਾ ਕੇ ਬੋਲੀ ਕਰਾ ਦੇਣ। ਸਾਨੂੰ ਕੋਈ ਇਤਰਾਜ਼ ਹੀ ਨਹੀਂ ਹੈਗਾ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ। ਬਾਕੀ
ਦਲਿਤ ਆਗੂਆਂ ਤੇ ਕੋਈ ਧੱਕਾ ਹੁੰਦਾ, ਤੁਸੀਂ ਉਹਨਾਂ ਦਾ ਸਾਥ?
ਹਾਂ, ਜੇ ਸਾਡੇ ਕੋਈ ਦਲਿਤ ਭਾਈਚਾਰੇ ਦੇ ਨਾਲ ਧੱਕਾ ਕਰਨਗੇ ਤਾਂ ਅਸੀਂ ਉਹਨਾਂ ਨਾਲ ਮੂਹਰੇ ਡਟ ਕੇ ਖੜ੍ਹੇ ਹਾਂ। ਜੇ ਹੁਣ ਮਹਿਕਮਾ ਕਹੂਗਾ ਵੀ ਅਸੀਂ ਇਹਨਾਂ ਦੀ ਮਦਦ ਕਰਦੇ ਹਾਂ ਦਲਿਤ ਭਾਈਚਾਰਿਆਂ ਦੀ, ਤੁਹਾਡੇ 'ਤੇ ਪਰਚਾ ਕਰਾਵਾਂਗੇ, ਅਸੀਂ ਤਿਆਰ ਹਾਂ ਪਰਚੇ ਕਰਾਉਣ ਨੂੰ ਵੀ। ਜੇ ਅਸੀਂ ਆਪਣੇ ਭਾਈਆਂ ਨਾਲ ਨਹੀਂ ਖੜਾਂਗੇ, ਹੋਰ ਜਾ ਕੇ ਕਿਹਦੇ ਨਾਲ ਖੜਾਂਗੇ?
ਜਿਹੜੇ ਪਿੰਡ ਦੇ ਸ਼ਰਾਰਤੀ ਬੰਦੇ ਨੇ ਜਿਹੜੇ ਭਾਈਚਾਰੇ ਵਿੱਚ?
ਹਾਂਜੀ, ਪਿੰਡ ਵੀਰੇ ਦੋ ਤਿੰਨ ਸ਼ਰਾਰਤੀ ਹੈਗੇ ਨੇ, ਉਹ ਆਪਸ ਦੇ ਵਿੱਚ ਸਾਡੇ ਭਾਈਆਂ ਨੂੰ ਪਾੜ ਕੇ ਇਹ ਖਰਾਬੀ ਕਰਨਾ ਚਾਹੁੰਦੇ ਨੇ, ਪਰ ਇਹ ਅਸੀਂ ਕੁਝ ਹੋਣ ਨਹੀਂ ਦੇਣਾ ਹੈਗਾ। ਅਸੀਂ ਆਪਣੇ ਭਾਈਚਾਰੇ ਨਾਲ ਖੜ੍ਹੇ ਹਾਂ ਤੇ ਖੜਾਂਗੇ ਡਟ ਕੇ।
ਟਾਈਮ ਦੇਣਾ ਚਾਹੀਦਾ।
ਚਾਹੇ ਅਗਲੇ ਸਾਲ, ਚਾਹੇ 6 ਮਹੀਨੇ, ਜਿਹੜੇ ਟਾਈਮ ਬੋਲੀ ਦਾ ਹੁੰਦਾ ਬੰਦੇ ਨੂੰ ਉਹ ਟਾਈਮ ਦੇਣਾ ਚਾਹੀਦਾ। ਇਹ ਗੱਲ ਆਪਾਂ ਕਹਿੰਦੇ ਆਪਾਂ ਨੂੰ ਕੋਈ
ਭਾਈਚਾਰੇ ਨਾਲ ਸੰਬੰਧਿਤ ਮਸਲਾ ਵਾ ਜ਼ਮੀਨ ਦਾ।
ਦੇਖੋ ਜੀ, ਆਪਾਂ ਤਾਂ ਕਹਿੰਦੇ ਲੜਾਈ ਨਾ।
ਸਾਰਾ ਟਾਈਮ ਦੇਣਗੇ।
ਦੇਖੋ, ਗੱਲ ਇਹ ਹੈ ਬਈ ਸਿਆਸਤ ਭਾਰੀ ਹੈ। ਕੀ ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ ਵੀ ਤੁਹਾਡੇ ਇਹੋ ਜਿਹੇ ਕੀ ਕੀੜੇ ਲੜਦੇ ਨੇ, ਜਿੱਥੇ ਚਾਰ ਮਰਲੇ ਦਲਿਤ ਸਮਾਜ ਨੇ ਦੱਬੇ ਹੋਏ ਨੇ, ਤੁਹਾਡੇ ਕੀੜੇ ਲੜਦੇ ਨੇ, ਉੱਥੇ ਹੀ ਪਹੁੰਚਦੇ ਹੋ? 70 ਸਾਲ ਤੋਂ ਸੂਆ ਦੱਬਿਆ ਹੋਇਆ ਧਨਾਢਾਂ ਨੇ, ਪ੍ਰਸ਼ਾਸਨ ਉੱਥੇ ਮਰ ਜਾਂਦਾ। ਜਦ ਦਲਿਤ ਸਮਾਜ ਦੀ ਗੱਲ ਆਉਂਦੀ ਆ, ਇਹਨਾਂ ਦਾ ਪ੍ਰਸ਼ਾਸਨ ਵੀ ਆ ਜਾਂਦਾ, ਇਹਨਾਂ ਕੋਲ ਗੁੰਡੇ ਵੀ ਆ ਜਾਂਦੇ ਨੇ, ਇਹਨਾਂ ਕੋਲ ਟਾਈਮ ਵੀ ਆ ਜਾਂਦਾ। ਇਸ ਲਈ ਮੈਂ ਜਿਹੜਾ ਸੌਂਦ ਦਾ ਤੇ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਵੀ ਇਹ ਜਿਹੜੀਆਂ ਤੁਹਾਡੀਆਂ ਕਰਤੂਤਾਂ ਨੇ, ਦਲਿਤ ਵਿਰੋਧੀ ਕਰਤੂਤਾਂ ਨੇ ਸਰਕਾਰ ਦੀਆਂ, ਝਾੜੂ ਦੀਆਂ, ਇਹ 'ਤੇ ਤੁਸੀਂ ਲਗਾਮ ਲਗਾਓ। ਜਿਹੜੀ ਇਹ ਤੁਸੀਂ ਬੋਲੀ ਕਰਾਉਣੀ ਹੈ, ਕੋਰਟ ਦਾ ਫੈਸਲਾ ਜੇ ਆਇਆ ਨਹੀਂ, ਤੁਸੀਂ ਉਹਨੂੰ ਜੋ ਇੱਕ ਪ੍ਰੋਸੈਸ ਆ, ਤੁਸੀਂ ਇੱਥੇ ਅਨਾਉਂਸਮੈਂਟ ਕਰਾਓ। ਕੋਈ ਝਾੜੂ ਵਾਲਾ ਚਾਹੇ ਕੋਈ ਅਕਾਲੀ ਆ, ਚਾਹੇ ਕਾਂਗਰਸੀ ਹੈ, ਸਮੇਂ-ਸਮੇਂ ਤੇ ਸਾਡੇ ਹੀ ਲੋਕਾਂ ਦੇ ਛਿੱਤਰ ਕਿਉਂ ਫੇਰਦੇ ਨੇ? ਜੇ ਇੰਨੀ ਦੇਰ ਦੀ ਸਾਡੀ ਜ਼ਮੀਨ ਤੇ ਇਹ ਕਾਬਜ਼ ਨੇ, ਕਿ ਹੁਣ 6 ਮਹੀਨੇ ਨਾਲ ਕੀ ਸਰਕਾਰ ਦਾ ਖਜ਼ਾਨਾ ਘਟ ਜਾਊਗਾ? ਇਸ ਲਈ ਮੈਂ ਤੁਹਾਡੇ ਮਾਧਿਅਮ ਸੌਂਦ ਨੂੰ, ਝਾੜੂ ਪਾਰਟੀ ਨੂੰ ਬੇਨਤੀ ਕਰਨੀ ਚਾਹੁੰਦਾ ਵੀ ਇਹਨੂੰ ਅਖਾੜਾ ਨਾ ਬਣਾਉਣਾ ਪੈ ਜਾਵੇ ਸਾਨੂੰ ਜੇ ਤੁਸੀਂ ਧੱਕਾ ਕਰਿਆ। ਤੁਸੀਂ ਇੰਨਾ ਕਮਜ਼ੋਰ ਨਾ ਸਮਝੋ ਦਲਿਤ ਸਮਾਜ ਨੂੰ ਵੀ ਜੇ ਤੁਸੀਂ ਪਿੰਡਾਂ ਦੇ ਵਿੱਚ ਉਹਨਾਂ ਨੂੰ ਦਬਾਉਣਾ ਚਾਹੁੰਦੇ ਹੋ, ਦਬਣ ਵਾਲੇ ਨਹੀਂ ਹੈਗੇ। ਸਾਡੇ ਕੋਲ ਸਾਰੇ ਅਧਿਕਾਰ ਨੇ, ਸਾਡੇ ਕੋਲ ਸਾਰਾ ਕੁਝ ਹੈ। ਇਸ ਲਈ ਬੰਦੇ ਬਣ ਕੇ ਜੋ ਇਹਨਾਂ ਦੀ ਜਗ੍ਹਾ ਉਹਨੂੰ ਟਾਈਮ ਦਿੱਤਾ ਜਾਵੇ, 6 ਮਹੀਨੇ ਬਾਅਦ ਬੋਲੀ ਕਰਾਈ ਜਾਵੇ। ਔਰ ਅਗਰ ਇਹਨਾਂ ਨੇ ਕੋਈ ਹਰਕਤ ਕੀਤੀ ਤਾਂ ਇਹਨਾਂ ਨੂੰ ਜੰਮਣਾ ਦੱਸ ਦਿਆਂਗੇ।
ਤੁਹਾਨੂੰ ਲੱਗਦਾ ਵੀ ਜਿਹੜਾ ਗਰੀਬ ਪਰਿਵਾਰ ਨਾਲ ਸੰਬੰਧਿਤ ਲੋਕ ਨੇ ਉਹ ਇੱਕ ਦਿਨ 'ਚ ਪੈਸੇ ਇਕੱਠੇ ਕਰ ਲੈਣਗੇ? ਇੱਕ ਦਿਨ 'ਚ?
ਕਿਵੇਂ ਕਰ ਲੈਣਗੇ ਜੀ, ਕਿਵੇਂ ਕਰ ਲੈਣਗੇ? ਇਹ ਕਿਤੇ ਇੱਥੇ ਬਾਹੋ ਮਾਜਰਾ ਸ਼ਰਾਬ ਫੈਕਟਰੀ 'ਚੋਂ ਪੈਸੇ ਇਕੱਠੇ ਕਰਨ ਵਾਲੇ ਲੋਕ ਨੇ? ਇਹ ਤਾਂ ਗਰੀਬ ਲੋਕ ਨੇ, ਮਿਹਨਤ ਮਜ਼ਦੂਰੀ ਕਰਦੇ ਨੇ। ਇਹਨਾਂ ਨੇ ਕਿਹੜਾ ਲੁੱਟਿਆ ਹੋਇਆ ਕਿਤੋਂ ਮਾਲ ਆ? ਇਸ ਲਈ ਮਿਹਨਤ ਕਰਦੇ ਨੇ ਇਹ। ਮੈਂ ਤਾਂ ਇਹਨਾਂ ਲੋਕਾਂ ਦਾ ਵੀ ਕਸੂਰ ਮੰਨਦਾ ਵੀ ਇਹੋ ਜਿਹਾ ਮਨੂਵਾਦੀ ਸਰਕਾਰਾਂ ਨੂੰ ਵਾਰ-ਵਾਰ ਚੁਣਦੇ ਨੇ। ਸਰਕਾਰ ਜਿਹਦੀ ਮਰਜ਼ੀ ਚੁਣ ਲਓ, ਸਾਡੇ ਛਿੱਤਰ ਪੈਂਦੇ ਨੇ।
ਕਿਉਂਕਿ ਜ਼ਿਆਦਾ ਪਿੰਡ ਵਾਸੀਆਂ ਨਾਲੋਂ ਇਸ ਪਿੰਡ ਨਾਲ ਸੰਬੰਧਿਤ ਨੇ, ਸ਼੍ਰੋਮਣੀ ਕਮੇਟੀ 'ਚ ਉੱਥੋਂ ਰਹੇ ਨੇ, ਉਹਨਾਂ ਤੇ ਦੋਸ਼ ਲਾਏ ਜਾਂਦੇ ਆ ਵੀ ਉਹ ਆਪਦੇ ਇਸ਼ਾਰਿਆਂ ਤੇ ਕਰਵਾਉਣਾ ਚਾਹੁੰਦੇ ਆ।
ਦੇਖੋ, ਮੈਨੂੰ ਤਾਂ ਹੁਣ ਪਤਾ ਨਹੀਂ ਕੌਣ ਆ, ਪਰ ਮੈਂ ਤਾਂ ਸਰਕਾਰ ਨੂੰ ਕਹਿ ਸਕਦਾ ਵੀ ਇਹਨਾਂ ਨੇ ਵੀ ਵੋਟਾਂ ਪਾਈਆਂ ਨੇ, ਅਸੀਂ ਨਾਗਰਿਕ ਆ, ਸਾਡਾ ਕਨਸਟੀਟਿਊਸ਼ਨ ਰਾਈਟ ਹੈ। ਅਗਰ ਕਿਸੇ ਨੇ ਕਬਜ਼ਾ ਵੀ ਛਡਾਉਣਾ, ਕਮ ਸੇ ਕਮ ਟਾਈਮ ਦਿੱਤਾ ਜਾਣਾ ਚਾਹੀਦਾ। ਅਗਰ ਪੰਚਾਇਤ ਨੇ ਜਾਂ ਸਰਕਾਰ ਨੇ ਜਿੱਤਿਆ, ਇਹਨਾਂ ਦੀਆਂ ਹੁਣ ਫਸਲਾਂ ਬੀਜੀਆਂ ਹੋਈਆਂ ਨੇ, ਤਾਂ ਮੈਂ ਵੀਡੀਓ ਨੂੰ ਸੌਂਦ ਨੂੰ ਮੈਂ ਚੈਲੰਜ ਕਰਦਾ, ਕਿਸੇ ਪਿੰਡ 'ਚ ਕਿਸੇ ਜੱਟ ਨੇ ਦੱਬੀ ਹੋਈ ਨਾ ਜ਼ਮੀਨ ਇੱਕ ਮਰਲਾ ਵੀ, ਉਹ ਛਡਾ ਕੇ ਦਿਖਾ ਦੇਵੇ। ਉਹ ਛਡਾ ਦੂਗਾ, ਇਹ ਆਪਣੇ ਆਪ ਛੱਡ ਦੇਣਗੇ। ਇਹਦਾ ਮਤਲਬ ਇਹਨਾਂ ਦਾ ਉਹ ਮਾੜੇ ਮਾੜੇ ਬੰਦੇ ਵੱਲ ਚੜ੍ਹਦੇ ਨੇ ਨਾ ਇਹ। ਇਸ ਲਈ ਇਹਨਾਂ ਨੂੰ ਥੋੜ੍ਹੀ ਬਹੁਤੀ ਅਕਲ ਕਰਨੀ ਚਾਹੀਦੀ ਹੈ, ਇੰਨਾ ਕਮਜ਼ੋਰ ਨਾ ਸਮਝ ਸਾਡੇ ਸਮਾਜ ਨੂੰ।
ਸਿੱਧੀ।
Block development and panchayat officer Khanna.
Sir, ਇੱਕ ਖੱਟੜੇ ਦਾ ਮਸਲਾ ਗਾ, ਬੋਲੀ ਦਾ, ਜ਼ਮੀਨ ਦਾ, 100 ਕਿੱਲਿਆਂ ਦਾ ਜੋ ਵੀ ਹੈਗਾ ਮਸਲਾ, ਉਹ ਉਸ ਚੀਜ਼ ਦੇ ਉੱਪਰ ਉਹ ਵਿਰੋਧ ਕਰ ਰਹੇ ਨੇ ਵੀ ਸਾਨੂੰ ਧੱਕੇਸ਼ਾਹੀ ਨਾਲ ਸਾਡੀ ਦੁਬਾਰਾ ਬੋਲੀ ਕੀਤੀ ਨਹੀਂ, ਇੱਕ ਦਿਨ ਪਹਿਲਾਂ ਨੋਟਿਸ ਦਿੱਤਾ ਗਿਆ ਸਾਨੂੰ।
ਦੇਖੋ, ਇਹ 95 ਤੋਂ ਲੈ ਕੇ ਹਾਈ ਕੋਰਟ 'ਚ ਸਿੰਗਲ ਬੈਂਚ ਦਾ ਫੈਸਲਾ ਸੀ। ਉਹਦੇ 'ਚ ਹਾਈ ਕੋਰਟ ਨੇ ਕੁਛ ਜ਼ਮੀਨ ਨੂੰ ਕਰਤਾ ਕਿ ਜਿਹੜਾ ਪ੍ਰੋਫਿਟ ਆ ਉਹ ਜਮ੍ਹਾਂ ਕਰਵਾਇਆ ਜਾਵੇ, ਅਤੇ ਕੁਛ ਜ਼ਮੀਨ ਜਿਹੜੀ ਸੀ ਉਹ ਰੈਵਨਿਊ ਡਿਪਾਰਟਮੈਂਟ ਉਹਦੀ ਬੋਲੀ ਕਰਦਾ ਸੀ, ਸਾਰੀ ਨਹੀਂ ਸੀ। ਇਸ ਤਰ੍ਹਾਂ ਦੋਨੋਂ ਦੋ ਤਰ੍ਹਾਂ ਦੀ ਜ਼ਮੀਨ ਸੀ ਜੀ। ਹੁਣ 10ਵੇਂ ਮਹੀਨੇ 2023 'ਚ ਫੈਸਲਾ ਹਾਈ ਕੋਰਟ ਨੇ ਡਬਲ ਬੈਂਚ ਨੇ ਦਿੱਤਾ, ਸਾਰੀ ਜ਼ਮੀਨ ਸਾਰੇ ਕੇਸ ਰੱਦ ਕਰਕੇ ਗ੍ਰਾਮ ਪੰਚਾਇਤ ਦੇ ਹੱਕ ਵਿੱਚ ਜ਼ਮੀਨ ਕਰ ਦਿੱਤੀ। ਅਤੇ ਉਸ ਆਧਾਰ 'ਤੇ ਅਸੀਂ ਰੈਵਨਿਊ ਡਿਪਾਰਟਮੈਂਟ ਤੋਂ ਰਿਕਾਰਡ ਮੰਗਿਆ ਸੀ, ਜਿਹੜਾ ਸਾਨੂੰ ਪ੍ਰਾਪਤ ਹੋ ਗਿਆ। ਰਿਕਾਰਡ ਪ੍ਰਾਪਤ ਹੋਣ ਤੋਂ ਬਾਅਦ ਅਸੀਂ ਆਪਣੀ ਪ੍ਰੋਸੀਜਰ ਸ਼ੁਰੂ ਕਰਕੇ ਉਹਦੀ ਬੋਲੀ ਜਿਹੜੀ ਅੱਜ ਰੱਖੀ ਸੀ, ਪਰ ਸਾਡੇ ਵੱਲੋਂ ਪੁਲਿਸ ਡਿਮਾਂਡ ਕੀਤੀ ਹੋਈ ਸੀ, ਪਰ ਅੱਜ ਪੁਲਿਸ ਨੂੰ ਕੁਛ ਹੋਰ ਡਿਊਟੀਜ਼ ਪੈ ਜਾਣ ਕਰਕੇ ਅੱਜ ਸਾਨੂੰ ਪੁਲਿਸ ਫੋਰਸ ਨਾ ਪੂਰੀ ਮਿਲਣ ਕਰਕੇ ਅਸੀਂ ਅੱਜ ਬੋਲੀ ਨਹੀਂ ਕਰਾ ਸਕੇ। ਅਸੀਂ ਇਹਦੀ ਬੋਲੀ ਕਰਾਵਾਂਗੇ, ਖੁੱਲ੍ਹੀ ਬੋਲੀ, ਸ਼ਰੇਆਮ ਬੋਲੀ ਕਰਾਵਾਂਗੇ ਪਿੰਡ 'ਚ ਜਾ ਕੇ, ਅਤੇ ਜਿਹੜਾ ਸਾਡਾ ਹੈਗਾ ਫਰਜ਼ ਉਹ ਅਸੀਂ ਪੂਰਾ ਕਰਾਂਗੇ, ਕਿਉਂਕਿ ਹੁਣ ਉਹ ਗ੍ਰਾਮ ਪੰਚਾਇਤ ਨੂੰ ਜ਼ਮੀਨ ਉਹ ਸਿੱਧੇ ਤੌਰ 'ਤੇ ਮਿਲ ਗਈ ਹਾਈ ਕੋਰਟ ਦੇ ਡਬਲ ਬੈਂਚ ਦੇ ਫੈਸਲੇ ਨਾਲ।
ਸਰ, ਇਹ ਜੋ ਪਿੰਡ ਵਾਸੀ ਕਹਿ ਰਹੇ ਨੇ ਵੀ ਜਿਹੜੀ ਉਹ ਜ਼ਮੀਨ ਪੰਚਾਇਤ ਨੂੰ ਮਿਲੀ ਹੈ, ਜੇ ਇੰਤਕਾਲ ਤਾਂ ਉਹਦਾ ਹੋਇਆ ਨਹੀਂ ਟੈਕਨੀਕਲੀ।
ਇੰਤਕਾਲ ਪਹਿਲਾਂ ਹੀ ਗ੍ਰਾਮ ਪੰਚਾਇਤ ਦੇ ਨਾਂ 'ਤੇ ਆ, ਉਹ ਤੁਸੀਂ ਸਾਡੇ ਬੰਦੇ ਕੋਲੋਂ ਵੇਖ ਸਕਦੇ ਹੋ, ਉਹਦੀਆਂ ਜਿਹੜੀਆਂ ਜਮ੍ਹਾਂਬੰਦੀ ਦੀਆਂ ਫਰਦਾਂ ਨੇ।
ਜੀ।
ਉਹ ਤਾਂ ਉਹਨਾਂ ਦੇ ਕਹਿਣ ਦੀ ਗੱਲ ਹੈ ਉਹ, ਕਿਉਂਕਿ ਜਿਹੜਾ ਬੰਦਾ 35-40 ਸਾਲ ਤੋਂ ਫਰੀ ਵਿੱਚ ਵਾਹ ਰਿਹਾ 5-7 ਹਜ਼ਾਰ ਨੂੰ ਕਿੱਲਾ, ਬਹੁਤ ਨਿਗੂਣੇ ਜਿਹੇ ਰੇਟ ਤੇ। ਉਹਨੂੰ ਹੁਣ ਲੱਗਦਾ ਹੈ ਵੀ ਜੇ ਖੁੱਲ੍ਹੀ ਬੋਲੀ ਹੋਈ ਤਾਂ ਮੈਨੂੰ 40-50 ਹਜ਼ਾਰ ਨੂੰ, 60,000 ਨੂੰ ਕਿੱਲਾ ਲੈਣੀ ਪੈਣੀ ਹੈ। ਉਹ ਜਿਹੜਾ ਹੈ ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਉਹ ਕਰੇਗਾ, ਵਿਰੋਧ ਵੀ ਕਰੇਗਾ। ਸਾਨੂੰ ਪਤਾ ਸਾਰਾ, ਇਹੋ ਜਿਹੀਆਂ ਚੀਜ਼ਾਂ ਸਾਡੇ ਨਾਲ ਆਮ ਵਾਪਰਦੀਆਂ ਰਹਿੰਦੀਆਂ ਨੇ ਤੇ ਉਹ ਵੀ ਇਹਨਾਂ ਚੋਂ ਇੱਕ ਆ ਜੀ।
ਉਹ ਸਰ, ਜਿਹੜੀ ਸਾਡੀ ਫਸਲ ਬੀਜੀ ਹੋਈ ਹੈ ਵੀ ਉਹ ਤੋਂ ਪਹਿਲਾਂ ਸਾਨੂੰ ਕੋਈ ਨੋਟਿਸ ਨਹੀਂ ਦਿੱਤਾ ਗਿਆ ਵੀ ਜੇ ਪਹਿਲਾਂ ਨੋਟਿਸ ਦੇ।
ਦੇਖੋ ਜੀ, ਉਹਨਾਂ ਨੂੰ ਸਾਰਾ ਪਤਾ ਹੈ, ਨੋਟਿਸ ਤਾਂ ਉਹਨੂੰ ਦਈਏ ਜਿਹਨੂੰ ਪਤਾ ਨਾ ਹੋਵੇ। ਜਿਹੜਾ ਕੋਰਟ 'ਚ ਕੇਸ ਹਾਰਨ ਵਾਲੇ ਦਿਨ ਉੱਥੇ ਆ, ਉਹਨੂੰ ਕੋਈ ਫੈਸਲਾ ਆ ਗਿਆ, ਫਿਰ ਉਹ ਲੋਅਰ ਕੋਰਟ ਕੋਲ ਗਏ ਆ। ਲੋਅਰ ਕੋਰਟ 'ਚ ਉਹਨਾਂ ਨੇ ਕਿਹਾ ਜੀ ਬੋਲੀ ਨਾ ਹੋਵੇ। ਜਿਹੜੇ ਬੰਦੇ ਖੁਦ ਬੋਲੀ ਨਾ ਹੋਣ ਲਈ ਕੋਰਟ 'ਚ ਕੇਸ ਪਾ ਰਹੇ ਨੇ, ਉਹ ਕਿਵੇਂ ਕਹਿ ਸਕਦੇ ਵੀ ਸਾਨੂੰ ਨਹੀਂ ਪਤਾ ਵੀ ਬੋਲੀ ਹੋਣੀ ਹੈ? ਅਸੀਂ ਜਿਹੜੀ ਕੋਰਟ ਦਾ ਡੇਟ ਸੀ 1/7 ਨੂੰ ਸੀ, ਅਸੀਂ ਉਹ ਉਡੀਕ ਕੇ ਵੀ ਕਿਧਰੇ ਜੱਜ ਸਾਹਿਬ ਬੋਲੀ ਕਰਨ ਤੇ ਸਟੇ ਨਾ ਕਰ ਦੇਣ, ਅਸੀਂ ਉਹ ਉਡੀਕ ਕੇ ਜਿਹੜਾ ਉਹ ਬੋਲੀ ਕਰ ਰਹੇ।
ਸਰ, ਇੱਕ ਗੱਲ ਹੋਰ ਹੈਗੀ, ਜਿਹੜੀ ਹੁਣ ਜ਼ਮੀਨ ਉੱਥੇ ਲੋਕਾਂ ਨੇ ਵਾਹ ਲਈ ਜਾਂ ਬੀਜ ਲਈ, ਅਗਰ ਕੋਈ ਹੋਰ ਬੋਲੀ
ਜਿਹੜਾ ਨਿਯਮ ਆ, ਜਿਹੜੇ ਬੰਦੇ ਨੇ ਉਹ ਵਾਹ ਲਈ, ਬੀਜ ਲਈ, ਉਹਨੂੰ ਜਿਹੜਾ ਉਹਦਾ ਬਣਦਾ ਇਵਜ਼ਾਨਾ ਹੈ, ਉਹ ਦਵਾਇਆ ਜਾਵੇ। ਉਹਦਾ ਜਿਹੜਾ ਹੱਕ ਆ ਕਾਨੂੰਨ ਮੁਤਾਬਕ ਜਿਹੜਾ ਅਸੀਂ ਸਭ ਕੁਝ ਕਰਾਂਗੇ, ਕਾਨੂੰਨ ਤੋਂ ਪਾਸੇ ਕੁਝ ਵੀ ਨਹੀਂ ਕਰਾਂਗੇ।
ਕਿਉਂਕਿ ਲੋਕਾਂ 'ਚ ਲੜਾਈ ਵੀ ਹੋ ਸਕਦੀ ਹੈ ਉਹਨਾਂ ਦੀ ਵੀ ਜੇ ਕੋਈ ਦੂਜਾ।
ਅਸੀਂ ਕਾਨੂੰਨ ਦੇ ਬੰਨੇ ਹੋਏ ਹਾਂ। ਦੇਖੋ, ਇਹੋ ਜਿਹੀਆਂ ਗੱਲਾਂ ਤਾਂ ਆਪਾਂ ਨੂੰ ਪਤਾ ਹੀ ਹੈ ਵੀ ਲੜਾਈ ਹੋ ਸਕਦੀ ਹੈ। ਇੱਥੇ ਮੇਰੇ ਕੋਲ ਸਵੇਰੇ ਆਏ ਸੀ, ਇੱਥੇ ਆਣ ਕੇ ਕਹਿੰਦੇ ਖੂਨ ਖਰਾਬਾ ਹੋਊਗਾ, ਆਹ ਹੋਊਗਾ, ਹੋਊਗਾ। ਇਹ ਗੱਲਾਂ ਨਾਰਮਲ ਨੇ। ਜੇ ਅਸੀਂ ਇਹਨਾਂ ਗੱਲਾਂ ਤੋਂ ਹੀ ਡਰਦੇ ਰਹੀਏ, ਫਿਰ ਅਸੀਂ ਕੋਈ ਕੰਮ ਨਹੀਂ ਕਰ ਸਕਦੇ। ਸੋ ਅਸੀਂ ਜਿਹੜਾ ਕਾਨੂੰਨ ਮੁਤਾਬਕ ਆ, ਰੂਲ ਮੁਤਾਬਕ, ਨਿਯਮਾਂ ਮੁਤਾਬਕ ਜੋ ਕੁਝ ਬਣਦਾ, ਉਹ ਕਾਰਵਾਈ ਕਰਾਂਗੇ।
ਠੀਕ।